ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਦੋਂ ਨਹੀਂ ਨਿਕਲਦਾ।
ਬਾਈ ਭਿੰਦੇ ਕੋਲ ਪਹੁੰਚ ਚੁੱਕੇ ਜੀ, ਪਿੰਡ ਧਵਾਣ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਕੋਈ ਪੰਜ ਛੇ ਲੱਖ ਪਸ਼ੂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਵਧੀਆ ਭਾਜੀ, ਹਾਂਜੀ ਵਧੀਆ।
ਹੋਰ ਭਿੰਦਾ ਜੀ ਠੀਕ ਠਾਕ ਜੀ? ਚਲੋ
ਸਾਰੇ ਵੀਰਾਂ ਨੂੰ ਪਿਆਰ ਭਰੀ Sandeep dairy farm ਵੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਕਰੇ।
ਸਤਿ ਸ਼੍ਰੀ ਅਕਾਲ। ਚਲੋ ਵੇਚ ਗਿਆ ਮਾਲ ਭਿੰਦਾ ਜੀ?
ਹਾਂਜੀ ਸੰਦੀਪ ਜੀ, ਵੇਖ ਗਿਆ ਇਹ ਮਾਲ, ਮਈਆਂ ਉਦਣ ਹੀ ਵੇਖ ਗਈਆਂ।
ਚਲੋ ਵਧੀਆ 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 ਵਧੀਆ। ਮਾਲ ਭਾਸ ਰੱਖਣਾ ਜੋ ਹੋਵੇ ਤੇ ਮਿੰਟੋ ਮਿੰਟੀ ਉੱਡਦੇ ਜਾ।
ਹਾਂ ਸੰਦੀਪ ਸਿੰਘ, ਜਿਹੜੀ ਪਹਿਲੇ ਨੰਬਰ ਤੇ ਮੱਝ ਪਾਈ ਸੀ ਨਾ, ਬੜਾ ਹੀ ਫੋਨ ਆਇਆ।
ਹਾਂ, ਮਲੇਰਕੋਟਲੇ ਗਈ ਨਾ?
ਨਹੀਂ, ਮਲੇਰਕੋਟਲੇ ਮਈਆਂ ਇੱਕ ਦਿੱਤੀ ਵੀਡੀਓ ਵਾਲੀ ਤੇ ਇੱਕ ਮਈ ਹੋਰ ਲਿਆਂਦੀ ਨਾਲ, ਉਹ ਦਿੱਤੀ ਸੀ।
ਹਾਂ, ਅੱਛਾ
ਵੱਡੀ ਮਈ ਤੇ ਸੰਦੀਪ ਸਿੰਘ ਕਮਾਲ ਹੀ ਹੋ ਗਈ ਫੋਨ ਆਉਣ ਵਾਲੀ।
ਅੱਛਾ।
ਪੰਦਰਾਂ ਸੋਲਾਂ ਕਿਲੋ ਮਈ ਕੋ ਦੁੱਧ ਤਿਆਰ ਸੀ ਉਹ।
ਨਹੀਂ ਨਹੀਂ, ਚੰਗੀ ਮੈਂ ਹਾਂ ਚੰਗਾ।
ਸਾਰਾ ਹੀ ਮਾਲ ਚੰਗਾ ਸੀ, ਸਾਰਾ ਹੀ ਮਾਲ ਉਦੋਂ ਨਾ ਬੜਾ ਹੀ ਚੰਗਾ ਸੀ ਮਾਲ। ਹੋਰ ਵੀ ਮਈਆਂ ਲਿਆਂਦੀਆਂ ਮਗਰੋਂ, ਇੱਕ ਦੋ ਵੇਗੀਆਂ।
ਹੂੰ, ਚਲੋ ਭਾ ਭਾ ਵੇਖਣਾ ਭਾ, ਬਿਲਕੁਲ ਭਾ ਵੇਖਣਾ।
ਭਾਅ ਹੀ ਵਿਕਣਾ ਸੰਦੀਪ, ਮਈ ਥੋੜੀ ਜਿਹੀ ਚੰਗੀ ਭਾਅ ਵਿਕ ਜਾਣਾ ਤੇ ਸਭ ਕੁਝ ਨਾਲ ਹੀ ਇਦਾਂ ਹੀ ਕੰਮ ਕਾਰੋਬਾਰ ਚੱਲਦਾ।
ਅੱਜ ਕਿੰਨੀ ਆ ਫਿਰ?
ਅੱਜ ਵੀ ਮਈਆਂ ਆਪਣੇ ਕੋਲ ਪੰਜ ਕਿ ਛੇ ਹੈਗੀਆਂ।
ਚਲੋ
ਹਾਂ, ਸਾਰੀਆਂ ਸੂਈਆਂ ਸੂਈਆਂ, ਦੋ ਮਈਆਂ ਤੇ ਅੱਜ ਹੀ ਸੂਈਆਂ।
ਕਰੋ ਸ਼ੁਰੂ। ਆ ਜਾਓ।
ਹਾਂਜੀ, ਇਹ ਸੰਦੀਪ ਸਿੰਘ ਝੋਟੀ ਕੱਲ ਮਨੇਰ ਦੀ ਸੂਈ ਆ।
ਆਇਆ ਮਾਲ ਸਾਰਾ ਉਧਰੋਂ ਹੀ ਹੈ ਜੀ।
ਇਹ ਵੇਖੋ ਜੀ, ਹੁਣ ਕਹਿ ਕਹਿ ਕੇ ਵੇਚੀਆਂ ਤੇ ਫਿਰ ਨਹੀਂ ਕੋਈ ਫਾਇਦਾ।
ਲਓ ਜੀ, ਲੈ ਸ਼ੰਭੂ ਦਿਖਾ ਦੇ ਕਰਾਂ ਦੀ ਲੈ ਵਾਲੋ, ਚੈੱਕ ਕਰਾ ਦੇ।
ਉੱਠ ਰੋ ਸ਼ੇਰਾ।
ਅੱਜ ਆਇਆ ਨੀ ਮੰਨਾ
ਮੰਨੇ ਨੂੰ ਅੱਜ ਕਿਹਾ ਹੀ ਨਹੀਂ ਜੋ ਉਹ ਆ ਕਟਾ ਜੋ ਕੱਲ ਦੀ ਸੂਈ ਜੋ ਬੋਲਾ ਕੋਈ ਨੌ ਕਿਲੋ ਦਸ ਕਿਲੋ ਨੌ ਕਿਲੋ ਹੋਊਗਾ ਠੰਡਾ ਕਰਕੇ।
ਕੱਟੀ ਆ। ਚਲੋ
ਕੱਦ ਵਜਣ ਵੇਖ ਲਓ ਸੰਦੀਪ ਜੀ ਕਿੰਨਾ ਵਾ।
ਨਹੀਂ ਠੀਕ ਹੈ, ਬਸ ਠੀਕ ਹੈ, ਤੋਰੋ।
ਉਹ ਕੰਮਕਾਰ ਵਾਲੇ ਬੰਦੇ ਆ।
ਨਹੀਂ ਠੀਕ ਆ।
ਬੋਲੂ ਡਿਆ ਫੋਨ ਕਰਨ ਨੂੰ, ਮੈਂ ਤੂੰ ਰਹਿਣ ਦੇ ਹੁਣ। ਅੱਗੇ ਗਿਆ ਸੀ ਘੰਟਾ ਕੀ ਪਹਿਲਾਂ, ਆਹ ਅੱਗੇ ਇੱਥੋਂ ਗਿਆ ਸੀ ਤੇ ਮੈਂ ਤੂੰ ਰਹਿਣ ਦੇ ਹੁਣ।
ਉਹ ਚਲੋ ਉਹਨਾਂ ਕੰਮ ਕੁਮ ਕਰਨਾ ਨਾ ਵਿਚਾਰਿਆਂ ਨੇ। ਹਾਂ
ਸੰਦੀਪ ਬਹੁਤ ਚੰਗੀ, ਸਿੰਘ ਸੁੰਗ ਬਹੁਤ ਚੰਗਾ, ਚਵਾਪ ਸਮਾ ਭੂਰ ਛਟਾ ਸੰਦੀਪ ਕੋਈ ਨਹੀਂ।
ਨਹੀਂ ਠੀਕ ਹੈ ਜੀ,
ਆਹ ਝੋਟੀ ਵੇਖ ਲਓ ਕਿੱਡੀ ਆ ਹੈ।
ਬਿਲਕੁਲ ਬਹੁਤ ਚੰਗੀ ਝੋਟੀ ਆ।
ਰੇਟ ਵੀ ਬਿਲਕੁਲ ਜਾਇਜ਼ ਰੱਖਾਂਗੇ।
ਆ ਜਾਓ।
ਬਹੁਤ ਵਜਣ ਵਾ ਸੰਦੀਪ, ਬੋਲਾ ਹੀ ਬਣ ਡਿਆ
ਤੇ ਜੀ ਕਿੰਨਾ ਕਰ ਦੁੱਧ ਇਹ?
ਝੋਟੀ ਸੰਦੀਪ ਸਿੰਘ, ਇਹ ਤੇ ਤੇਰਾਂ ਚੌਦਾਂ ਕਿਲੋ ਦੁੱਧ ਦਊਗੀ, ਵੱਡੀ ਆ ਹਜੇ, ਬੋਲਾ ਹੀ ਬਣ ਡਿਆ ਸੰਦੀਪ।
ਹੂੰ, ਬੋਲਾ ਹੀ ਬਣੇ ਜਾਣਾ ਹਨਾ।
ਹਾਂ, ਬੋਲਾ ਬਣ ਡਿਆ, ਨੌ ਦਸ ਕਿਲੋ ਸੰਦੀਪ ਬੋਲਾ ਵਾ।
ਹੂੰ ਹੂੰ
ਹਾਂ, ਖੁੱਲਾ ਡੁੱਲਾ।
ਹਾਂਜੀ ਭਿੰਦਾ ਜੀ,
ਸੰਦੀਪ ਸਿੰਘ ਜਾਇਜ਼ ਹੀ ਮੁੱਲ ਕਰਨੇ ਆ।
ਜੈ ਜੀ। ਬਸ
ਇਹ ਮੁੱਲ ਨਗਦਾਂ ਵਾਲੇ ਆ, ਉਧਾਰ ਵਾਲਾ ਨਹੀਂ ਹੈਗਾ ਕੋਈ ਹਨਾ।
ਨਗਦ ਵਾਲੇ ਬਿਲਕੁਲ
ਉਧਾਰ ਵਾਲੇ ਮੁੱਲ ਉਲਟ ਪੁਲਟ ਹੁੰਦੇ ਆ। ਮੁੱਲ ਭਾਵੇਂ ਤੀਹ ਪੈਂਤੀ ਚਾਲੀ ਕਰਾ ਲਾ, ਫਾਇਦਾ ਨਹੀਂ ਕੋਈ। ਇੱਕ ਦਸ ਦੀ ਝੋਟੀ ਦੇ ਦਾਂਗੇ, ਇੱਕ ਦਸ ਦੀ, ਦੋ ਹਜ਼ਾਰ ਮਾਨ ਕਰ ਦਾਂਗੇ, ਇੱਕ ਅੱਠ ਦੀ।
ਨਹੀਂ ਠੀਕ ਆ, ਬਿਲਕੁਲ। ਚਲੋ ਇੱਕ ਲੱਖ ਅੱਠ ਹਜ਼ਾਰ ਦੇ ਬੰਦੇ ਦੇ।
ਝੋਟੀ ਵੇਖ ਲਾ, ਕੋਈ ਭੂਰ ਛਟਾ ਹੋ ਜੇ ਮੇਰੀ ਗਰੰਟੀ।
ਨਹੀਂ ਠੀਕ ਆ, ਚੱਲਣ ਦੋ, ਬਸ ਠੀਕ ਆ। ਆ ਪਹਿਲਾ ਸੂਆ ਲੈ ਵੀ ਦੋ ਦੰਦ ਝੋਟੀ ਤੇ ਵਿਖਾ ਲਿਆ ਸ਼ੰਭੂ ਬਾ।
ਲੈ ਸੰਦੀਪ ਸਿੰਘ ਵੇਖ ਦੰਦੀ ਆ। ਸੰਦੀਪ ਸਿੰਘ ਇੱਕ ਕਹਿ ਦੇਣਾ ਤੇ ਵੇਖ ਲਾ, ਗਿਆਰਾਂ ਕਿਲੋ ਦੁੱਧ ਵਾ।
ਹਾਂ ਬਿਲਕੁਲ। ਅਸੀਂ ਗਿਆਰਾਂ ਕਿਲੋ ਦੁੱਧ ਆ।
ਆ ਪੂਰਾ ਗਿਆਰਾਂ ਲੀਟਰ ਝੋਟੀ ਥੱਲੇ ਦੁੱਧ ਆ ਸੰਦੀਪ।
ਲੈ ਗਿਆਰਾਂ ਕਿਲੋ ਦੁੱਧ ਆ ਝੋਟੀ ਥੱਲੇ ਤੇ
ਤੇ ਤੈਨੂੰ ਪਤਾ ਸਟੋਰੀ ਲਾਈ ਮਾਲ ਉਧਰ ਦਾ ਆ।
ਨਹੀਂ ਠੀਕ ਆ।
ਵੇਖ ਲਾ ਦੋਂਦੀ ਆ, ਪਹਿਲਾ ਸੂਆ ਸੰਦੀਪ।
ਦੋ ਦੰਦ ਝੋਟੀ, ਇਹ ਵੀ ਬਹੁਤ ਵੱਡੀ ਝੋਟੀ।
ਵੇਖੋ ਕੱਟੀ, ਉਮਰ ਕੀ ਇਹਦੀ ਸੰਦੀਪ ਸਿੰਘ? ਫਿਰ ਦੁੱਧ ਬੜਾ ਹੋਵੇ, ਥਣ ਵੇਖ ਕਿੱਡਾ ਪਿਆਰਾ ਇਹਦਾ।
ਨਹੀਂ ਥਾਣੀ ਬੜਾ ਸੋਹਣਾ ਲੱਗਾ ਜੀ, ਬਹੁਤ ਜ਼ਬਰਦਸਤ ਲੱਗਾ।
ਹਾਂਜੀ, ਤੇ ਚਵਾਈ ਸੰਦੀਪ ਸਿੰਘ ਦੋ ਕਿਲੋ ਗਾੜੀ ਆ।
ਹੂੰ ਅੱਛਾ।
ਆਹ ਵੇ ਜਿਹੜੀ ਸੰਦੀਪ ਸਿੰਘ ਮਹੀਂ ਦੀ ਗਾੜ ਵਾ ਨਾ, ਦੁੱਧ ਹੀ ਉਹਦਾ, ਤੇ ਜਿਹੜੀ ਮਹੀਂ ਦੀ ਗਾੜ ਹੈ ਨਹੀਂ ਉਹਦਾ ਦੁੱਧ ਨਹੀਂ ਹੋਣਾ।
ਹੂੰ, ਉਹਦੇ ਉਹਦਾ ਹੀ ਉਹਦਾ ਹੀ। ਹੂੰ, ਆ ਜਾਓ।
ਠੰਡੀ ਬੜੀ ਸੰਦੀਪ।
ਪਹਿਲਾਂ ਜੀ ਫਿਰ ਇਹਦਾ ਇਹਦੇ ਥੜਾ ਬਣਾਇਆ, ਇਹ ਮਿੱਟੀ ਪਾਈ ਵਿੱਚ, ਮਿੱਟੀ ਥੱਲੇ।
ਇਹ ਥੱਲੇ ਮਿੱਟੀ ਪਾ ਕੇ ਬੱਜਰ ਪੁੱਟ ਕੇ ਰੇਤ ਬਜਰੀ ਸੀਮਟ ਪੱਕਾ ਬਣਾਇਆ ਸੰਦੀਪ।
ਅੱਛਾ, ਹਾਂ, ਬਲੈਰੋ ਲੱਗ ਜੇ, ਦੂਜੀ ਲੱਗ ਲੱਗ ਜਾਂਦੇ।
ਹਾਂ, ਮਿੱਟੀ ਪਾਈ। ਵੱਡੀ ਬਲੈਰੋ ਸਾਰੀਆਂ ਲੱਗਦੀਆਂ ਸੰਦੀਪ,
ਠੀਕ ਆ,
ਤੇ ਜਿਹੜੀਆਂ ਜ਼ਿਆਦਾ ਵੱਡੀਆਂ ਗੱਡੀਆਂ ਆਉਂਦੀਆਂ ਉਹ ਬਾਹਰ ਲਾਈ ਦੀਆਂ, ਉਧਰੋਂ ਮੰਡੀਆਂ ਜਿਹੜੀਆਂ ਮਈਆਂ ਲਿਆਈ ਦੀਆਂ ਨਾ।
ਉਹ ਫਿਰ ਬਾਹਰ ਲਾਏ ਦੇ। ਹਾਂ, ਤੇ ਬਾਜੀ ਫਿਰ ਇਹਦੀ ਕੀਮਤ?
ਸੰਦੀਪ ਦੋਂਦੀ ਕੱਟੀ ਆ, ਦੋ ਟਾਈਮ ਚੋਲੋ, ਚਾਰ ਟਾਈਮ ਚੋਲਿਓ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਵਾ।
ਹੂੰ ਹੂੰ ਲੈ ਵੀ।
ਉਹ ਰੁਕ ਜਾ ਵਾ ਪੁੱਤਰ।
ਨਹੀਂ ਠੀਕ ਆ।
ਵੇ ਸੰਦੀਪ ਸਿੰਘ ਚੋਣ ਝੋਟੀ ਨੂੰ ਲੱਗੀ ਵੇ, ਬਾਹਲੀ ਜ਼ਬਰਦਸਤ ਚੋਣ ਆ।
ਹਾਂ,
ਮਈਆਂ ਪਸਮਾਈਆਂ ਵਾ ਵੀ ਥਣ ਥੁਣ ਕੱਢ ਜਾਂਦੀਆਂ।
ਬੋਲੋ।
ਮੁੱਲ ਭਾਵੇਂ ਚਾਲੀ ਕਰਾ ਲਈਏ, ਪੰਜਾਹ ਕਰਾ ਲਈਏ, ਕੋਈ ਫਾਇਦਾ ਨਹੀਂ ਇਹਦਾ, ਇੱਕ ਵੀਹ ਦੀ ਦੇ ਦਾਂਗੇ।
ਹੂੰ
ਹਾਂ, ਇੱਕ ਵੀਹ ਦੀ ਕੱਟੀ, ਦੋ ਦੰਦ ਵਾ, ਗਿਆਰਾਂ ਕਿਲੋ ਦੁੱਧ ਡੱਬੇ ਮਾਰ ਕੇ ਸੰਦੀਪ ਕੋਈ ਲੈ ਜੇ, ਪਾਈਆ ਦੁੱਧ ਵੀ ਘਟ ਜੇ, ਸੂਈ ਜਿਹੜੀ ਆ ਨਾ ਐਉਂ ਨਹੀਂ ਹੋਣੀ, ਇੱਥੇ ਹੋਣੀ, ਇੱਥੇ ਹੋਣੀ ਆ।
ਅੱਛਾ, ਠੀਕ ਆ, ਚਲੋ ਚਲੋ ਠੀਕ ਆ। ਹਾਂ, ਚਲੋ ਐ ਹੀ ਰੱਖਣੇ ਆ ਇੱਥੇ ਰਹਿ।
ਦੁੱਧ 'ਚ ਨਹੀਂ ਝੂਠ ਮਾਰਨਾ,
ਹਾਂ, ਐ ਨਹੀਂ ਉਂਗਲਾਉਂਦੀ, ਐ ਹੀ ਰਹਿੰਦੀ ਆ।
ਆਹ ਐਉਂ ਨਹੀਂ ਹੋਣੀ।
ਹਾਂ, ਹੂੰ,
ਕੱਟੀ ਵੇਲਾ ਸੰਦੀਪ ਸਿੰਘ ਕੀ ਚੀਜ਼ ਵਾ, ਦੇਖ ਲੈ ਇਹਦੇ ਪੈਸੇ ਐਵੇਂ ਬਾਹਲੇ ਰੇਟ ਪਾ ਪਾ ਕੇ ਕੀ ਫਾਇਦਾ, ਕੋਈ ਦੋ ਰੁਪਈਏ ਬਚਣਗੇ ਤੇ ਦੇ ਦਾਂਗੇ।
ਨਹੀਂ ਠੀਕ ਆ। ਆਹਾ,
ਸੰਦੀਪ ਇਹਦੀ ਮਹੀਂ ਦੀ ਉਹ ਕੱਟੀ ਮਗਰ
ਅੱਛਾ,
ਇੱਕ ਤੇ ਹੀ ਉਹ ਗੱਲਾਂ ਬਾਤਾਂ ਨਾ, ਕੋਈ ਆ ਜੇ ਪੰਜ ਦਿਨ, ਕੋਈ ਆ ਜੇ ਛੇ ਦਿਨ ਮੇਰੇ ਘਰੋਂ, ਜਿਹੜੀ ਸਾਢੇ ਕੁ ਸੱਤ ਕਿਲੋ ਦੀ ਬਾਲਟੀ ਆ ਨਾ, ਉਹ ਝਿੱਗ ਨਾਲ ਗਾਲੇ ਥਣਾਂ ਚੋਂ ਡੱਕਦੀ ਆ ਇਹ।
ਹਾਂ, ਹੂੰ ਹੂੰ ਅੱਛਾ,
ਹੁਣ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਵਾ।
ਹੁਣ
ਹਾਂ, ਤਿੰਨ ਕਿਲੋ ਇਹਦੀ ਗਾੜ ਵਾ, ਪੂਰੀ ਲੀਟਰ ਨਾਲ ਮਿਣੀ ਆ, ਦੋ ਟਾਈਮ ਤਿੰਨ ਕਿਲੋ ਇਹਦੀ ਗਾੜੀ ਆ,
ਅੱਛਾ, ਹਾਂ,
ਚੌਦਾਂ ਕਿਲੋ ਕੰਡੇ ਚਾੜਵਾਂ ਦੁੱਧ ਵਾ।
ਅੱਛਾ,
ਚਵਾਪ ਸਮਾ ਭੂਰ ਛਟਾ ਕੋਈ ਨਹੀਂ, ਪਰ ਮੈਂ ਤੇਰਾਂ ਕਿਲੋਆਂ ਦੀ ਮਹੀਂ ਗਰੰਟੀ ਤੇ ਦੇ ਦੂੰਗਾ, ਭਾਵੇਂ ਜਿਹੜਾ ਮਰਜ਼ੀ ਲੈ ਜੇ, ਕੋਈ ਭੂਰ ਛਟਾ ਨਹੀਂ। ਦਸਾਂ ਦਿਨਾਂ ਦੀ ਮਹੀਂ ਸੂਈ ਮਗਰ ਕੱਟੀ ਆ।
ਖੋਲੋ ਖੋਲੋ, ਲੈ ਵੀ ਸ਼ੰਭੂ, ਇਹ ਵੀ ਦਿਖਾ ਕਰਾਂ ਦੇ।
ਵੇਖੀ ਮੁੱਲ ਮਹੀਂ ਦਾ ਸੰਦੀਪ ਸਿੰਘ ਪਾਉਣਾ ਅੱਜ।
ਕਹਿੰਦਾ ਜੀ ਕਿਹੜੇ ਇਲਾਕੇ ਮਾਲ ਲੈ ਕੇ ਨਾ ਫਿਰ ਕੀ
ਮੈਂ ਕਿਹਾ ਤੂੰ ਮਹੀਆਂ ਵੇਖ, ਬਰੂਦ ਕਾਲੀ ਮੈਂ ਆ ਵੇਖ, ਤੇ ਪਰ ਦੁੱਧ ਮਹੀਂ ਦੇ ਥੱਲੇ ਚੌਦਾਂ ਕਿਲੋ ਵਾ, ਦੁੱਧ ਚੌਦਾਂ ਕਿਲੋ ਵੇਖ, ਆਹ ਦੁੱਧ ਚੌਦਾਂ ਹੀ ਕਿਲੋ ਮਹੀਂ ਥੱਲੇ।
ਲੈ, ਬਸ ਠੀਕ ਆ, ਆਪਾਂ ਤੇਰਾਂ ਕਿਲੋ ਕਹਿਣਾ। ਨਹੀਂ ਠੀਕ ਹੈ ਜੀ,
ਮੈਂ ਵੇਖ ਕਿਦਾਂ ਦੀ ਆ, ਵੇਖ ਲੰਮੀ ਵੇਖ, ਮੈਂ ਇਹਨੂੰ ਲਿਆ
ਬਿਲਕੁਲ ਬਿਲਕੁਲ ਬਿਲਕੁਲ
ਬੁੱਗੀ ਇੱਕ ਮਿੰਟ ਬੰਦ ਕਰ ਲਾ,
ਠੀਕ ਹੈ। ਆ ਜਾਓ,
ਬੰਦ ਕਰ ਲਈ ਭਰਾ, ਬੰਦ ਕਰ ਲਾ।
ਅੰਦਰ ਜਾਣਾ, ਅੰਦਰ ਜਾਣਾ।
ਨਹੀਂ ਕੋਈ ਨਹੀਂ ਕਰ ਲੈਣੇ ਬੰਦ। ਆਜੋ ਜੀ।
ਹਾਂਜੀ ਹਾਂਜੀ ਭਾਈ ਜੀ,
ਸੰਦੀਪ ਸਿੰਘ ਤਿੰਨ ਕਿਲੋ ਮਹੀਂ ਦੀ ਗਾੜ ਵਾ, ਭਾਵੇਂ ਕੋਈ ਜਿੱਦਾਂ ਮਰਜ਼ੀ ਸੰਦੀਪ ਸਿੰਘ ਤਸੱਲੀਆਂ ਕਰੇ।
ਚਲੋ ਠੀਕ ਆ। ਹਾਂ
ਆਪਣੇ ਕੋਲ ਥੋੜਾ ਜਿਹਾ ਟਾਈਮ ਘੱਟ ਵਾ, ਵੀਡੀਓ ਕਾਲ 'ਚ ਮਹੀਂ ਚਵਾ ਦੇਣੀ ਸੀ।
ਹਾਂ ਹਾਂ ਹਾਂ,
ਦਸ ਕਿਲੋ ਦੀ ਬਾਲਟੀ ਆ, ਕੰਨਿਓ ਕੰਨੀ ਮੈਂ ਫੜੀ ਹੁੰਦੀ ਝੱਗਣ, ਇੰਨੀ ਮਹੀਂ ਦੀ ਚਵਾਈ ਆ।
ਠੀਕ ਹੈ।
ਮੈਂ ਦਾ ਰੰਗ ਵੇਖ, ਰੂਪ ਵੇਖ, ਕਿੱਡੀ ਮੈਂ ਜ਼ਬਰਦਸਤ ਵਾ, ਹੀਰਾ ਵਾ। ਚਲੋ ਸਾਡਾ ਧੰਦਾ ਅਸੀਂ ਵੇਚਣੀਆਂ, ਇਹੋ ਜਿਹੀ ਮਹੀਂ ਕਿਤੇ ਡੱਕੀ ਹੋਏ ਘਰ ਨਜ਼ਾਰੇ ਬੰਨ ਦਿੰਦੀ ਆ, ਪਰ ਨਹੀਂ ਸਾਡੇ ਤੋਂ ਰੱਖੀਆਂ ਨਹੀਂ ਜਾਂਦੀਆਂ।
ਬਿਲਕੁਲ। ਹੂੰ ਨਹੀਂ ਰੱਖੇ ਜਾਂਦੇ।
ਮਹੀਂ ਦਾ ਡੇਢ ਲੱਖ ਰੁਪਈਆ ਮੰਗ ਲਾ, ਭਾਵੇਂ ਚਾਲੀ ਮੰਗ ਲਾ।
ਹਾਂ,
ਸਾਰੇ ਵੀਰ ਆਉਂਦੇ ਆ ਮੇਰੇ ਕੋਲ ਬੜੇ ਵੀਰ, ਤੇਰਾ ਰੇਟ ਜਾਇਜ਼ ਵਾ, ਇੱਕ ਪੰਦਰਾਂ ਦੀ ਮਹੀਂ ਦੇ ਦਈਏ, ਪਰ ਕੰਡੇ ਦੇ ਚਾੜ ਕੇ ਦੁੱਧ ਦਊਂਗਾ।
ਇੱਕ ਦਸ ਦਿਓ। ਨਹੀਂ ਠੀਕ ਆ,
ਜੇ ਪਾਈਆ ਵੀ ਮੈਂ ਕੋ ਦੁੱਧ ਘਟ ਜੇ ਤੇ ਪੰਜ ਹਜ਼ਾਰ ਰੁਪਈਆ ਇਨਾਮ ਦੇ ਕੇ ਘਲਾਉਂਗਾ, ਤੇ ਜੇ ਕਿਸੇ ਥਣ ਚ ਵੱਧ ਘੱਟ ਹੋ ਜੇ ਭੂਰ ਛੱਟਾ ਤੇ ਜਿੱਡਾ ਥਣ ਓਡੀ ਮੋਟੀ ਧਾਰ, ਮੈਂ ਸਖਤ ਮਹੀਂ ਨਹੀਂ ਲੈਂਦਾ। ਹਾਂ ਨਾ ਇੱਕ ਪੰਜ ਦੀ ਮਹੀਂ ਦੇ ਦਾਂਗਾ, ਫੇਰ ਕੋਈ ਪੰਦਰਾਂ ਕਿਲੋ ਵਾਲੀ ਮਹੀਂ ਦੇ ਕੇ ਵਿਖਾਵੇ।
ਨਹੀਂ ਠੀਕ ਆ। ਵਾਹ, ਨਹੀਂ ਠੀਕ ਆ।
ਕੋਈ ਸੱਜਣ ਆਊਗਾ ਤੇ ਭਾਵੇਂ ਮੈਨੂੰ ਚੋ ਕੇ ਦੋ ਦਿਨ ਪੈਸੇ ਪਾ ਦੇ ਮਹੀਂ ਦੇ, ਜੇ ਪਾਈਆ ਦੁੱਧ ਵੀ ਮਹੀਂ ਥੱਲੇੋਂ ਘੱਟ ਜੇ।
ਵਾਹ ਜੀ ਵਾਹ।
ਸੰਦੀਪ ਸਿੰਘ ਇੰਨੀ ਮੈਂ ਚੰਗੀ ਆ।
ਚਲੋ ਠੀਕ ਆ।
ਹਾਂਜੀ, ਇਹ ਝੋਟੀ ਵਿਕੀ ਆ, ਇਹ ਝੋਟੀ ਦਸ ਹਜ਼ਾਰ ਸਾਈ ਆਈ ਆ, ਸੂਬੀ ਜੇਰ ਸੁੱਟਤੀ ਆ।
ਤੇ ਆਹਾ ਚਲੋ ਠੀਕ ਆ। ਆ ਗਏ, ਆ ਲੈ ਵੇ ਸ਼ੰਭੂ, ਬਾਹਰ ਆ ਕਰਨੇ।
ਸੰਦੀਪ ਸਿੰਘ ਇਹ ਵੀ ਪਰਸੋਂ ਦੀ ਮਹੀਂ ਸੂਈ ਆ, ਆ ਵੱਡੀ ਮਹੀਂ ਆ।
ਅੱਛਾ ਠੀਕ ਆ।
ਇੱਕ ਮਿੰਟ ਮਗਰ ਵੇਖਦਾ ਹੁਣੇ ਕੱਟੀ ਕਟਾ।
ਇੱਕ ਅੰਦਰ ਖੜੀ ਆ।
ਹਾਂਜੀ, ਉਹ ਵੀ ਸੂਈ ਤਾਜੀ, ਹਵਾ ਜੀ ਪੈਣ ਡਈ ਅੰਦਰ ਬੰਨਤੀ ਆ।
ਹੂੰ ਨਹੀਂ ਨਹੀਂ ਠੀਕ ਆ।
ਸੰਦੀਪ ਸਿੰਘ ਇਹ ਪਰਸੋਂ ਦੀ ਮਹੀਂ ਸੂਈ, ਵੱਡੀ ਮਹੀਂ ਆ ਵੀ।
ਹਾਂ,
ਕੱਦ ਵਜਣ ਵੇਖ ਮੈਂ ਦਾ, ਕਾਲੀ ਮੈਂ ਵੇਖ, ਵੱਡੀ ਮੈਂ, ਫੁੱਲ ਸਾਈਜ਼ ਵਾ ਸੰਦੀਪ ਸਿੰਘ, ਬਾਰਾਂ ਤੇਰਾਂ ਸੇਰੀ ਮਹੀਂ ਆ।
ਨਹੀਂ ਵੱਡੀ ਵੱਡੀ ਝੋਟੀ ਆ। ਹੂੰ ਹੈ ਵੀ ਚੰਗੀ ਹੈ ਜੀ, ਚੰਗੀ ਆ।
ਹਾਂਜੀ ਸੰਦੀਪ ਸਿੰਘ ਕਿਤੇ ਚਵਾਈ ਲੱਗੀ ਮੈਂ ਨੂੰ ਬੇਹੱਦ ਬਨੇ ਪਾਰ, ਕਿਤੇ ਭੂਰ ਛਟਾ ਹੀ ਕੋਈ ਨਹੀਂ, ਫੁੱਲ ਸਾਈਜ਼ ਵੱਡੀ ਆ।
ਹੋਰ ਹਾਂਜੀ ਭਿੰਦਾ ਜੀ ਬੋਲੋ।
ਸੰਦੀਪ ਸਿੰਘ ਮੈਂ ਨੇ ਦੁੱਧ ਦੇਣਾ ਤੇਰਾਂ ਬਾਰਾਂ ਤੇਰਾਂ ਕਿਲੋ।
ਹੂੰ
ਚੋਣ ਚਵਾ ਮੈਨੂੰ ਇਦਾਂ ਦਾ ਵਾ ਵੀ ਕੋਈ ਗੱਲ ਕਰਨ ਵਾਲੀ ਨਹੀਂ, ਵੇਲਾ ਫੁੱਲ ਸਾਈਜ਼ ਵੱਡੀ ਆ।
ਹਾਂਜੀ,
ਦੇ ਦਈਏ ਲੱਖ ਰੁਪਈਏ ਦੀ ਮਹੀਂ,
ਨੱਬੇ ਪਚਾਸੀ, ਚਲੋ ਜਾਣ ਦੋ।
ਪੰਜ ਹੋਰ ਛੋਟੀ ਉੜਦਾ ਵਾਲਾ ਰੇਟ ਹੀ ਦੇ ਦਾਂਗੇ।
ਠੀਕ ਆ। ਤੇ ਆਹਾ
ਸੰਦੀਪ ਪਿਓਰ ਨੀਲੀ ਰਾਵੀ, ਜੇਰ ਜੂਰ ਇਹਨੇ ਵੀ ਸੁੱਟ ਕੇ ਹਟੀ ਆ, ਚਵਾਈ ਵੀ ਕੀਤੀ ਆ ਤਿੰਨ ਕਿਲੋ ਦੀ ਸਵੇਰੇ, ਅੱਜ ਹੀ ਸੂਈ ਆ,
ਹੂੰ ਅੱਛਾ। ਹਾਂ, ਆ ਚੱਕੋ ਬੂਝ ਮਾੜੀ ਜੀ।
ਅੱਜ ਹੀ ਸੂਈ ਆ ਸਵੇਰੇ।
ਨਹੀਂ ਠੀਕ ਆ,
ਹਾਂਜੀ, ਕੱਟੀ ਇਹਨੇ ਸੰਦੀਪ ਸਿੰਘ ਦਿੱਤੀ ਆ, ਬਾਹਰ ਮਈਆਂ ਤਾਜ਼ੀਆਂ, ਹਵਾ ਪੈਣ ਡਈ ਆ,
ਬਾਹਰ ਹੀ ਬੰਨ ਲਓ।
ਪਤਾ ਮਾਰਨਾ ਹਵਾ ਜੀ ਪੈਂਦੀ ਸੀ ਤੇ ਮੈਂ ਆ ਮਈਆਂ ਨਾ ਤਾਜ਼ੀਆਂ ਅੰਦਰ ਕਰੀਏ।
ਹਾਂ, ਇਹ ਇਧਰੋਂ ਲਈ ਕਿ ਉਧਰੋਂ ਹੀ ਆਈ ਆ?
ਨਹੀਂ ਸੰਦੀਪ ਸਿੰਘ ਇੱਥੋਂ ਲਈ ਮਈਆਂ ਵੇਖ ਕਿੱਡੀ ਚੰਗੀ ਆ, ਪਿਓਰ ਨੀਲੀ ਦੀ ਆ, ਅੱਜ ਹੀ ਸੂਈ ਆ।
ਹਾਂ ਨਹੀਂ ਠੀਕ ਹੈ ਬਈ, ਪਿਓਰ ਨਹੀਂ।
ਹੋਰ ਜੀ ਠੀਕ ਠਾਕ ਜੋ?
ਪਹਿਲਾਂ ਜੀ ਕਿੰਨਾ ਕਰੂ ਦੁੱਧ ਇਹ?
ਦੁੱਧ ਸੰਦੀਪ ਸਿੰਘ ਜਿੱਥੋਂ ਲਈ ਆ ਉਹਦੇ ਬੜਾ ਤੇਰਾਂ ਚੌਦਾਂ ਕਿਲੋ ਦੱਸਦੇ ਆ, ਬਾਹਲੀ ਅਸਲ ਚੰਗੀ ਮਹੀਂ ਆ, ਅੱਜ ਹੀ ਸੂਈ ਸਵੇਰੇ, ਹਜੇ ਲੱਪਾ ਲੁੱਪੇ ਜਵਾ ਮੈਂ।
ਹੂੰ ਠੀਕ ਆ।
ਹਾਂ, ਚੱਡੇ ਦੇ ਨਿਸ਼ਾਨੀਆਂ ਵੇਖ ਮੈਂ ਦੀਆਂ ਸਾਰੀ, ਅੱਜ ਹੀ ਸਵੇਰੇ ਸੂਈ ਆ, ਬਹੁਤ ਚੰਗੀ ਚੁੰਗੀ ਆ।
ਆ ਸਾਰੇ ਨਿਸ਼ਾਨੇ ਨੇ। ਚਲੋ ਇੱਥੇ ਖੜਾ ਜਾ। ਲੈ ਜੀ, ਵਾਹ ਲੈ ਵਾਹ। ਇੱਥੇ ਖੜਾ, ਇੱਥੇ ਬੰਨ ਲਓ ਇੱਥੇ।
ਉਹ ਬੱਚੇ ਦਾ ਕਰੇਗੀ।
ਚਲੋ ਕੋਈ ਨਹੀਂ, ਦੋ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਐਸੇ ਨੂੰ ਨੇੜੇ ਕੇ ਵਿਖਾ ਦੇ ਥਣ।
ਸੰਦੀਪ ਸਿੰਘ ਚਵਾਈ ਮਹੀਂ ਨੂੰ ਬੜੀ ਅਲੋਕਾਰ ਦੀ ਲੱਗੀ ਆ।
ਹਾਂ।
ਦੇ
ਹਾਂਜੀ।
ਮੱਝ ਵੇਖ ਲੈ ਸੰਦੀਪ ਸਿੰਘ ਕਿਦਾਂ ਦੀ ਅੱਖਾਂ ਦੀ ਬਿੱਲੀ ਉਹ।
ਹੂੰ
ਕੋਈ ਨੱਬੇ ਨਹੀਂ, ਪਚਾਨਵੇਂ ਨਹੀਂ, ਅੱਸੀ ਦੋ ਦੀ,
ਅੱਸੀ ਤੇ ਦੋ ਬਿਆਸੀ।
ਬਿਆਸੀ ਹਜ਼ਾਰ ਦੀ। ਹਾਂ, ਦੇਣ ਵਾਲਾ ਮੁੱਲ ਹੀ ਜਾਇਜ਼ ਦੇ ਦਾਂਗੇ।
ਚਲੋ ਠੀਕ ਆ, ਚਲ ਜਾਣ ਜੈ ਜੀ।
ਅੱਜ ਹੀ ਸੂਈ ਉਹ, ਮਗਰ ਇਹਦੇ ਕੱਟੀ ਉਹ।
ਚਲੋ ਬਸ ਠੀਕ ਆ। ਚਲੋ ਲੋ ਜੀ, ਇਹੀ ਪੰਜ ਛੇ ਝੋਟੀਆਂ ਬਾਈ ਕੋਲ ਜੀ।
ਆ ਆਪਣੇ ਕੋਲ ਪੰਜ ਛੇ ਮਹੀਆਂ ਨੇ।
ਤੇ ਬਾਕੀ ਵੀ ਵਾਰ-ਵਾਰ ਵੀ ਜੀ ਇਹ ਬੇਨਤੀ ਕਰਦੇ, ਇੱਥੇ ਆ ਕੇ ਚੁਆਈ ਕਰੋ ਤੇ ਭਾਅ ਵੇਖ ਲਓ ਬਾਈ ਦਾ, ਬਿਲਕੁਲ ਛੋਟਾ ਜਿਹਾ ਮੁੱਲ ਆ, ਹਨਾ ਜੀ?
ਮੈਂ ਵੀ ਸੰਦੀਪ ਸਿੰਘ ਕਹਿਣ ਸੁਣਦੀਆਂ ਗੱਲਾਂ ਨਹੀਂ, ਕੋਈ ਕਿਸੇ ਮਹੀਂ ਦੇ ਥਾਂ 'ਚ ਭੂਰ ਛਟਾ ਨਹੀਂ,
ਹਾਂ ਹਾਂਜੀ ਹਾਂਜੀ
ਕੋਈ ਵੱਧ ਘੱਟ ਨਹੀਂ ਹੋਏਗਾ।
ਬਿਲਕੁਲ।
ਜਿਹੜਾ ਹੋਏਗਾ ਮੈਂ ਦੱਸ ਕੇ ਦਊਂਗਾ, ਕਿਉਂ ਲਾਮਾ ਨਹੀਂ ਕਿਸੇ ਕੋਲ ਲੈਣਾ।
ਚਲੋ
ਕੰਮ ਕਰੋ ਸਾਫ ਸੁਥਰਾ।
ਸਹੀ ਗੱਲ ਹੈ ਜੀ।
ਇਹ ਆ ਵੀ ਪਸ਼ੂ ਆਪਣੇ ਲਈ ਚੰਗਾ ਲਿਆਂਦਾ ਵਾ, ਕਿਸੇ ਨੂੰ ਪੈ ਵੀ ਸਕਦੀ ਆ ਉਹਦੇ ਵਿੱਚ ਪੈਂਦੇ।
ਨਾ ਨਾ ਪੈ ਵੇ।
ਹਾਂ ਹੀ ਕਿਹੜਾ ਵਿੱਚ ਪੈ ਕੇ ਵੇਖਿਆ, ਖਰਾ ਸੋਨਾ ਆਪਣੇ ਵੱਲੋਂ ਬੱਦਾ ਲਿਆ ਕੇ।
ਚਲੋ।
ਆਹ ਸੰਦੀਪ ਸਿੰਘ ਜਿਹੜੀ ਮਹੀਂ ਆ ਨਾ, ਜਦੋਂ ਚੋਈ ਦੀ ਆ ਨਾ, ਮਨ ਖੁਸ਼ ਕਰ ਦਿੰਦੀ ਆ।
ਹੂੰ ਹੂੰ ਚਲੋ ਠੀਕ ਆ, ਬਿਲਕੁਲ।
ਇੰਨਾ ਨੀਰ ਵਾ ਮੈਂ ਦੇ ਥੱਲੇ। ਰੇਟ ਵੇਖ ਲੈ ਜਾਇਜ਼ ਵਾ ਨਾ, ਆਪਣੀ ਸਿਰਫ ਸੰਦੀਪ ਸਿੰਘ ਹੱਕ ਦੀ, ਆਪਣੀ ਹੱਕ ਦੀ ਕਮਾਈ ਰੱਖ ਕੇ ਥੋੜਾ ਥੋੜਾ ਰੇਟ ਪਾਇਆ ਵਾ ਵੀ ਚਲੋ ਜੇ ਅੱਜ ਵਾ ਨਾ ਵਿਕਣਗੀਆਂ ਤੇ ਹੋਰ ਆ ਜਾਣਗੀਆਂ।
ਨਹੀਂ ਜਾਇਜ਼ ਆ ਬਾਜੀ, ਇੱਕ ਇੱਕ ਪੰਜ ਦੀ ਕੌਣ ਦਿੰਦਾ ਬਾਜੀ, ਜਾਇਜ਼ ਹੀ ਆ। ਹਾਂ
ਸੰਦੀਪ ਸਿੰਘ ਦੋਂਦੀ ਕੱਟੀ ਆ, ਦਸ ਗਿਆਰਾਂ ਕਿਲੋ ਦੁੱਧ ਕੱਟੀ ਕੋ ਤਿਆਰ ਵਾ।
ਹੂੰ
ਦੋ ਟਾਈਮ ਚੋਲਣ ਭਾਵੇਂ ਚਾਰ ਟਾਈਮ ਚੋਲਣ।
ਚਲੋ।
ਇੱਥੇ ਭੈਣ ਚੋ ਚੌਥੇ ਚੌਥੇ ਸੂਏ ਵਾਲੀਆਂ ਮਈਆਂ ਨਹੀਂ ਕਈ ਦੁੱਧ ਦਿੰਦੀਆਂ, ਤੇ ਕਿਤੇ ਚਵਾਈ ਆ ਦੋ ਕਿਲੋ ਦੀ ਗਾੜੀ ਆ।
ਨਹੀਂ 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 ਦਿੰਦੀ ਆ।
ਜਦੋਂ ਮਰਜ਼ੀ ਆਓ, ਚਾਰ ਪੰਜ ਮਈਆਂ ਹਾਜ਼ਰ ਹੁੰਦੀਆਂ। ਦੂਜੇ ਤੀਜੇ ਦਿਨ ਵੀਡੀਓ ਆ ਜਾਂਦੀ ਆ ਤੇ ਗਾਵਾਂ ਗੂਆਂ ਵੀ ਆਉਂਦੀਆਂ ਰਹਿੰਦੀਆਂ। ਅੱਜ ਗਾਂ ਹੈ ਨਹੀਂ ਕੋਈ ਵੀ।
ਚਲੋ।
ਤੇ ਪਿੰਡ ਹੈਗਾ ਜੀ ਉਹ ਆਪਣਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਆ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਲਮ ਦੇ। ਧਵਾਣ, ਘੁਮਾਣ ਨਹੀਂ ਜਾਣਾ, ਧਵਾਣ ਦਮੋਦਰ, ਧਵਾਣ ਦਮੋਦਰ ਤੇ ਬੀਲੀਵਾਲ ਦੇ ਲਾਗੇ ਤੇ ਅਲੀਵਾਲ ਦੇ ਲਾਗੇ।
ਧਵਾਣ।
ਨਾਮ ਮੇਰਾ ਭਿੰਦਾ ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।